ਸੰਗਤ ਜੀ, ਜਿਵੇਂ ਕਿ ਅਸੀਂ ਸਾਰੇ ਜਾਣਦੇ, ਸ੍ਰੀ ਫਤਿਹਗੜ੍ਹ ਸਾਹਿਬ ਬਹੁਤੀ ਸੰਗਤ ਬੜੇ ਪ੍ਰੇਮ ਪਿਆਰ ਅਤੇ ਸਤਿਕਾਰ ਦੇ ਨਾਲ ਸੇਵਾ ਕਰਨ ਦੇ ਲਈ ਜਾਂਦੇ ਨੇ, ਪਰ ਕੁਝ ਕੁ ਲੋਕ ਹੁੰਦੇ ਨੇ ਜੋ ਕਿ ਉੱਥੇ ਜਾ ਕੇ ਵੀ ਨਹੀਂ ਟਿਕਦੇ ਅਤੇ ਟਰੈਕਟਰਾਂ ਦੇ ਉੱਤੇ ਹੁੱਲੜਬਾਜ਼ੀਆਂ ਕਰਦੇ ਨੇ। ਤੁਸੀਂ ਆਹ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਫ਼ਤਹਿਗੜ੍ਹ ਸਾਹਿਬ ਜਾ ਰਹੇ ਟਰੈਕਟਰਾਂ ਦੇ ਉੱਤੇ ਸੇਵਾਦਾਰ ਕਿਵੇਂ ਟਰੈਕਟਰਾਂ ਦੇ ਉੱਤੇ ਬਹਿ ਕੇ ਰੇਸਾਂ ਲਗਾ ਰਹੇ ਨੇ, ਤੁਸੀਂ ਆਪ ਦੇਖ ਸਕਦੇ ਹੋ। ਬਾਕੀ ਤੁਹਾਨੂੰ ਇੱਕ ਵੀਡੀਓ ਅੱਗੇ ਦਿਖਾਉਣੇ ਆ, ਉਸ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਤੁਹਾਨੂੰ ਵੀ ਲੈ ਕੇ ਚੱਲਦੇ ਉਸ ਵੀਡੀਓ ਦੇ ਵੱਲ।
ਓ ਯਾਰ, ਇੱਕ ਮਿੰਟ, ਹੁਣੇ ਹੁਣੇ ਮੁੰਡਾ ਚ ਗਏ ਓਏ। ਓਏ ਆ ਜਾਏਗਾ, ਆ ਜਾਏਗਾ। ਓ ਇੱਧਰ ਵੇਖੋ ਟਰੈਕਟਰ ਪਹਿਲਾਂ ਹੈ। ਨਹੀਂ ਤੁਸੀਂ ਨਾਲ? ਹਾਂਜੀ ਹਾਂਜੀ। ਨਹੀਂ, ਟਰੈਕਟਰ ਚੱਲ ਤੇਜ਼ ਸੀ ਨਾ।
ਬਾਕੀ ਟਰੈਕਟਰ ਵਾਲੇ ਵੀਰਾਂ ਨੂੰ ਇੱਕੋ ਹੀ ਬੇਨਤੀ ਕਰਨੀ ਚਾਹਾਂਗੇ, ਟਰੈਕਟਰ ਹੌਲੀ ਅਤੇ ਧਿਆਨ ਦੇ ਨਾਲ ਚਲਾਵੋ, ਕਿਉਂਕਿ ਪਿੱਛੇ ਤੁਹਾਨੂੰ ਤੁਹਾਡਾ ਪਰਿਵਾਰ ਉਡੀਕ ਰਿਹਾ, ਕਿਉਂਕਿ ਇੱਕ ਛੋਟੀ ਜਿਹੀ ਗਲਤੀ ਦੇ ਨਾਲ ਕਾਫੀ ਵੱਡਾ ਨੁਕਸਾਨ ਹੋ ਸਕਦਾ। ਤੁਸੀਂ ਆਪ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇੱਕ ਗਲਤੀ ਸਾਰੀ ਉਮਰ ਬੰਦੇ ਦੇ ਉੱਤੇ ਭਾਰੀ ਪੈ ਜਾਂਦੀ ਹੈ। ਜੇਕਰ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਆਪਣਾ ਫਰਜ਼ ਸਮਝ ਕੇ, ਤਾਂ ਜੋ ਕਿਸੇ ਹੋਰ ਵੀਰ ਦੇ ਨਾਲ ਇੱਦਾਂ ਦੀ ਕੋਈ ਦੁਰਘਟਨਾ ਨਾ ਹੋਵੇ। ਵਾਹਿਗੁਰੂ ਲਿਖ ਕੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਜੀ।